ਜਾਂ ਮਾਰਦਾ ਛੋਟਾ ਵੀ ਆਇਆ ਨਹੀਂ ਸੀ ਉਹ ਨੌਸ਼ਿਸ਼ ਕਰਦੇ।
ਆਇਆ ਜਿਹੜਾ ਉਹੀ ਆ ਮਾੜਾ ਜਿਹਾ।
ਹਾਂ, ਛੋਟਾ ਨਹੀਂ ਹੈਗਾ ਇਹ।
ਹਾਂ, ਇਹੀ ਆ ਮਾੜਾ ਜਿਹਾ ਬਸ ਕਰਦਾ ਫਿਰਦਾ।
ਹਾਂ, ਉਹ ਵੀ ਲੰਗ ਮਾਰਦਾ।
ਗੁਰਫਤਿਹ ਉੱਠ।
ਅੱਛਾ, ਕੇਰਾਂ ਗਏ ਸੀ ਬੀਬੀ ਅਸੀਂ ਹਸਪਤਾਲ, ਉਹ ਦਵਾਈ ਲੈਣ ਗਏ ਗਈਆਂ ਸੀ ਅਸੀਂ।
ਤਾਂ ਐਵੇਂ ਹੀ ਆ
ਉਦੋਂ ਇਹਨਾਂ ਦੇ ਘਰੇ ਜਾ ਕੇ ਆਈਆਂ ਸੀ, ਉਦੋਂ ਇਹਦੀ ਸੱਸ ਜਿਉਂਦੀ ਸੀ।
ਦੋਏ ਮੁੰਡੇ ਹੀ ਉੱਪਰ ਨਹੀਂ
ਅੱਛਾ ਅੱਛਾ।
ਹੂੰ।
ਜਿਹੜਾ ਦੂਜਾ ਭਰਾ ਨਹੀਂ ਸੀ ਇਹਦਾ ਗੁਰਮੇਲ ਦਾ।
ਮਾਤਾ, ਹਾਂ, ਸੱਸ ਤਾਂ ਉਹਦੀ ਬਹੁਤ ਕਪੱਤੀ ਸੀ।
ਹੂੰ। ਹਾਂ।
ਜੀਤ ਦੀ ਮੂਲੋਂ ਜ਼ਿਆਦੇ ਸੀ।
ਹਾਂ।
ਭੈਣੇ, ਅਸੀਂ ਕੋਈ ਨਾ, ਅਸੀਂ ਖਾਨੇ ਜੀਤ ਦੇ ਖਾਨੇ ਭਾਈ ਚਰਨੋਂ ਦੇ ਵਿਆਹ ਗਏ
ਗੁਰਫਤਿਹ।
ਹਾਂ।
ਤੇ ਬੇਬੇ ਤਾਰੋ ਕਹਿੰਦੀ ਆ ਜਾਓ, ਕਹਿੰਦੇ ਆਪਾਂ ਜੀਤ ਕੇ ਵੀ ਜਾਏ ਆਉਂਦੇ ਆ।
ਹਾਂ।
ਤੇ ਟਰਾਲੀ 'ਚ ਜਾਏ, ਕਹਿੰਦੀ ਲੈ ਆ ਤਾਰੋ ਕਹਿੰਦੀ ਆ ਗਈ, ਕਹਿੰਦੀ ਹਿੜਕ ਜੁੜ ਖਿੱਚ ਕੇ ਸਾਰਿਆਂ ਨੂੰ।
ਅੱਜ ਤਾਂ ਗੱਲਾਂ ਹੀ ਨਹੀਂ ਕੀਤੀਆਂ। ਰਾਤ ਨੂੰ ਗੱਲਾਂ ਚ ਆਉਣ ਲੱਗ
ਹਾਂ।
ਉਹ ਕਹਿੰਦੀ ਭੈਣ ਜੀ ਵੀ ਕੋਈ ਨਾ, ਵਿ- ਵਿਆਹ ਆਏ ਆ ਵੀ ਆਉਣਾ ਸੀ ਆਪਣੀ ਧੀ ਕੋਲੇ ਆਉਣਾ ਹੀ ਆਉਣਾ।
ਗਿਆ ਰਾਤ।
ਆਉਣਾ ਹੀ ਆਉਣਾ, ਹਾਂ।
ਤੇ
ਦਾਦੀ ਨੇ ਮਾਤਾ
ਮੈਂ ਕਹਿੰਦੀ ਦੇਖ ਲਾ ਐ ਬੋਲਦੀ ਆ ਇਹ।
ਗੱਲ।
ਹੂੰ।
ਮੈਂ ਕਿਹਾ ਮਾੜੀ ਗੱਲ ਆ ਹੈ ਨਾ ਬੇਬੇ ਦੀ।
ਹੂੰ। ਹਾਂ।
ਤੇ ਸੀਤੋ ਕਹੇ ਬੇਬੇ ਮਾਸੀ ਤੂੰ ਚੁੱਪ ਕਰ ਜਾ, ਮਾਸੀ ਤੂੰ ਚੁੱਪ ਕਰ ਜਾ, ਬਾਹਲਾ ਨਾ ਬੋਲ।
ਹਾਂ। ਹਾਂ। ਹਾਂ।
ਸਿਰ ਨੂੰ ਵੀ ਮਾੜਾ ਜਿਹਾ ਸਾਬਣ ਲਾਇਆ ਕਿਰਨ ਨੂੰ।
ਇਹ ਨਾ ਸਾਨੂੰ ਤਾਂ ਚਾਹ ਚੂ ਫੜਾਈ, ਸ਼ਗਨ ਵੀ ਦਿੱਤਾ ਮੈਨੂੰ।
ਹਾਂ।
ਫੇਰ ਇਹ ਭਾਈ ਪਰੇ ਹੋ ਕੇ ਬੀਬੀ ਨਾਲ ਗੱਲਾਂ ਕਰਨ ਲੱਗ ਗਈ, ਐ ਨਹੀਂ ਜਿਉਂ ਨਹੀਂ ਫਲਾਨਾ ਨਹੀਂ, ਆਪਦੇ ਘਰ ਦੇ ਰੋਣੇ ਧੋਣੇ ਜਾਏ ਲੱਗ ਗਈ ਕਰਨ।
ਆਹੋ ਆਹੋ। ਤੇ ਸਾਂਭੀ ਦੇ ਨਾਲ ਜੀਤ ਭੂਆ ਨਹੀਂ ਆਹੋ, ਦੂਜੇ ਨੇ ਨਹੀਂ ਸਾਂਭੀ।
ਹਾਂ। ਹਾਂ, ਉਹ ਕੱਟੀ ਦਾ ਉਹਨੇ ਵਿਚਾਰੇ ਨੇ ਔਖੀ ਆ।
ਬਹੁਤ ਉਹ ਕੱਟੀ।
ਬਾਹਲੀ ਔਖ।
ਸੀਤੋ ਮਾਸੀ ਦਾ ਤਾਂ ਕਰਦੇ ਇਹ ਬਹੁਤ ਸੀ, ਉਹ ਵੀ ਹੋ ਗਈ ਸੀ ਬਹੁਤ ਭੱਜ ਕੇ।
ਸੀਤੋ ਨੇ ਤਾਂ ਮੈਂ ਕਹੀਏ ਸੌਖੀ ਜ਼ਿੰਦਗੀ ਕੱਟ ਲਈ
ਹਾਂ।
ਉਹ ਸੀਤੋ ਠੀਕ ਸੀ ਆ।
ਉਹਨੇ ਤੇ, ਪਰ ਉਹ ਜੀਤ ਸੌਖੀ ਤਾਂ ਸੀਗੀ, ਮੋਹਰੋਂ ਮਰਨ ਲੱਗੀ ਬਹੁਤ ਔਖੀ ਹੋਈ ਸੀਤੋ।
ਸੀਤੋ।
ਹਾਂ।
ਜੱਗ ਚ ਜੱਗਾ
ਜੱਗਾ ਚ ਹੈ ਨਹੀਂ ਸਾਰਿਆਂ ਦੀ ਹੈਗਾ।
ਤੇ ਬਾਅਦ ਵਿੱਚ ਜਾਨੀ ਇਹ ਤਾਂ ਸੌਖੀ ਮਰ ਗਈ।
ਹਾਂ ਹਾਂ।
ਹੂੰ।
ਇਹ ਤਾਂ ਖਨੇ ਇੱਥੇ ਆ ਗਈ ਸੀ।
ਇਹ ਉੱਥੋਂ ਇੱਥੇ ਆਈ ਸੀ, ਉਹ ਤਾਂ ਲੜਕੀ ਆਈ ਸੀ ਮੁੰਡੇ ਨਾਲ ਆ ਜਿਹੜਾ ਆਇਆ ਨੀ ਜੀਤ ਆਹਾ।
ਹਾਂ ਹਾਂ।
ਇਹ ਭੈਣੇ ਘ ਆ ਗਈ ਉੱਥੋਂ ਤੇ ਇਹ ਆਉਂਦੀ ਨਾ ਅੱਡੇ 'ਚ ਨਾ ਬੈਠੀ,
ਮੱਖੀਆਂ ਤੇ ਆਪਣੇ
ਹਾਂ।
ਗੇਲੋ ਘਰੇ, ਗੇਲੋ ਕੇ ਘਰੇ ਆ ਗਈ। ਗੇਲੋ ਨੂੰ ਕਹਿਤਾ, ਕਹਿੰਦੀ ਤੂੰ ਦੱਸੀ ਨਾ ਜੇ ਆ ਗਈ ਆ ਗਈ ਤੇ ਪੁੱਛਿਆ ਨਾ।
ਹਾਂ।
ਤੇ ਕਹਿੰਦੀ ਚੱਲ ਚੰਗਾ। ਪਹਿਲਾਂ ਤਾਂ ਮੁੰਡਾ ਅੱਡੇ 'ਚ ਦੇਖਦਾ ਆਇਆ, ਮਗਰੋਂ ਇਹਦੇ ਗੇਲੋ ਕੋਲੇ ਆ ਗਏ।
ਹਾਂ।
ਕਹਿੰਦੀ ਪਤਾ ਸੀ ਗੇਲੋ ਕੋਲੇ ਜਾਂਦੀ ਆ।
ਹਾਂ।
ਤੇ ਕਹਿੰਦੀ ਕਿ ਮੈਨੂੰ ਕਹਿੰਦੇ ਕਿ ਮਾਸੀ ਮੈਂ ਸਾਡੀ ਬੀਬੀ ਨੀ ਇੱਥੇ ਆਈ। ਉਹ ਕਹਿੰਦੀ ਭਾਈ ਆਈ ਨਹੀਂ ਸੀਗੀ ਅੰਦਰੀ।
ਹਾਂ। ਹਾਂ।
ਫੇਰ ਭੈਣੇ ਜਦੋਂ ਚਲੇ ਚੁਲੇ ਗਏ ਤੇ ਫਿਰ ਚਰਨ ਨੂੰ ਇਹਨੇ ਅੱਡੇ 'ਚ ਭੇਜਿਆ, ਕਹਿੰਦੀ ਦੇਖ ਕੇ ਆ।
ਹਾਂ। ਹਾਂ।
ਫੇਰ ਇਹ ਤੁਹਾਡਾ ਜਿਹੜਾ ਇੱਧਰਲਾ ਅੱਡਾ ਨਹੀਂ ਹੈਗਾ ਪਰਲਾ ਲੋਪੋ ਵਾਲਾ ਅੱਡਾ, ਫਿਰ ਉੱਥੋਂ ਚਰਨ ਚੜਾ ਕੇ ਗਿਆ ਮਾਣੂ ਕਿਆਂ ਨੂੰ।
ਲੋਪੋ ਵਾਲਾ ਕ ਹਾਂ। ਹਾਂ। ਹਾਂ।
ਫਿਰ ਉੱਥੋਂ ਮਾਣੂ ਵਾਲੀ ਬੱਸ ਚੜੀ ਆ ਨਾ ਲੋਪੋ ਨੂੰ ਉੱਥੋਂ ਚੜਾਇਆ ਫਿਰ ਉਹਨੇ, ਫਿਰ ਉੱਥੋਂ ਬੱਸ ਚੜੀ ਆ ਦੂਜੀ ਮਾਣੂ ਕੇ ਵਾਲੀ।
ਠੀਕ ਆ। ਹਾਂ। ਮਾਣੋ ਕਹਿਣਾ।
ਬਸ ਮੁੜ ਕੇ ਤਾਂ ਗਈ ਨਹੀਂ ਵਿਚਾਰੀ, ਮਰ ਕੇ ਹੀ
ਹੂੰ।
ਉਹ ਸੋਨਪੁਰ ਮੱਲਾ ਲੱਗ ਗਈ
ਗਈ ਆ।
ਹਾਂ।
ਨਾ ਫੇਰ ਬੜਾ ਰੋਕੀ ਹੈ ਨਾ।
ਹਾਂ ਹਾਂ, ਮਗਰੋਂ ਤਾਂ ਜਾਨੀ ਮਤਲਬ ਵੀ ਸਮਝ ਲਾ ਵੀ
ਗੱਲ ਕਰ ਸੋਨਪੁਰ ਮੱਲਾ ਤੇ ਦੌਧਰ ਨੂੰ ਨਹੀਂ ਜਾਂਦੀ ਭੈਣ।
ਹਾਂ,
ਮਰ ਗਈ, ਮਗਰੋਂ ਤਾਂ ਗਈ ਹੋਈ ਨਹੀਂ, ਉਹ ਤਾਂ ਜਿਉਂਦੀ ਤਾਂ ਗਈ ਹੋਈ ਨਹੀਂ।
ਹਾਂ।
ਹਾਂ, ਆਈ ਹੋਈ ਸੀ ਬਹੂ ਵੀ ਚਲਾਤਰੋ।
ਹਾਂ। ਠੀਕ ਆ।
ਉਹ ਖੜੀ ਹੈ ਕੋਲੇ ਚਾਹ ਬਣਾਉ।
ਤੇ ਕੁਛ ਨੀ ਹੈਗਾ, ਬੰਦਾ ਦੇਖ ਲੈ ਕਿਵੇਂ ਘਰ ਬਣਦਾ, ਸਾਰਾ ਕੁਛ ਕਰੀ ਜਾਂਦਾ ਹਨਾ ਫੇਰ।
ਤੇ ਹਾਂ, ਉਹਨੂੰ ਵਿਚਾਰੀ ਨੇ ਉਹ ਜੋ ਵਿਆਹੀ ਆ ਉਹਨੇ ਔਖੀ ਕੱਟੀ ਆ।
ਹਾਂ। ਔਖੀ ਕੱਟੀ ਆ।
ਹਾਂ,
YouTube ਵਾਲਾ ਇਹ ਆਪਸ਼ਨ ਬੰਦ ਹੋ ਜਾਣਾ, ਇਹ ਬੰਦ ਹੋ ਜਾਣਾ YouTube ਵਾਲਾ।
ਹਾਂ।
ਤੇ ਜਿਹੜੀ ਸੀਤੋ ਸੀ ਇਹ ਜਾਨੀ ਸੌਖੀ
ਕਿਆ?
ਮਰ ਜਾਣ, ਆਪਣਾ ਕਿਹੜਾ ਘਰ ਚੱਲਦਾ ਇੱਥੇ।
ਸੀ।
ਹਾਂ।
ਤੇ ਦੋਏ ਆਇਆ ਪਤਾ ਨਹੀਂ ਕਿਉਂ ਕਹਿੰਦੇ ਕਿ ਬੰਦ ਕਰ ਦੇਣੇ ਆ।
ਉਹ ਗੰਦ ਮੋਜਨ ਕਰ ਲਈਦੇ ਆ।
ਕੁੜੀਆਂ ਬਾਹਲਾ ਕੁਛ ਪਾਉਣ ਲੱਗ ਗਈਆਂ ਨਾ।
ਹਾਂ।
ਕੁੜੀਆਂ ਬਾਹਲਾ ਕੁਛ ਪਾਉਂਦੀਆਂ ਤਾਂ ਕਰਨਾ ਉਹਨਾਂ ਨੂੰ ਬੰਦ।
ਗੰਦ ਵਾਲਾ ਭੈਣ ਚੋਦ ਦੇਖਦੇ ਹੀ ਲੋਕ ਗੰਦ ਆ ਭੈਣੇ, ਦੂਜਾ ਦੇਖਦੇ ਹੀ ਨਹੀਂ।
ਬਾਹਲਾ ਗੰਦ ਦੁੰਦਾ ਨਾ ਗੰਦ ਹੀ ਦੇਖਦੇ ਆ।
ਹੁਣ ਜਿਹੜੇ ਭੈਣੇ ਵਧੀਆ ਪਾਈ ਦੀਆਂ ਤੇ ਮੇਰੇ ਸਾਲੇ ਕੋਈ ਵੀ ਨਹੀਂ।
ਉਹ ਦੇਖਦਾ ਨੀ ਅਗਲਾ।
ਆ ਬੁੜੀਆਂ ਦੇਖ ਲੈ, ਬੁੜੀਆਂ ਕਿੰਨੀਆਂ ਗਾਲਾਂ ਕੱਢਦੀਆਂ ਵਾ ਕਰੂ
ਜੇ ਕੋਈ ਕਿਸੇ ਨੂੰ ਕੁੱਟੀ ਜਾਂਦਾ ਵਾ ਲਾਈਕ ਲੈਣ ਦੇ ਮਾਰੇ, ਕਿਸੇ ਨੂੰ ਛਡਾਉਂਦੇ ਨਹੀਂ, ਵੀਡੀਓ ਬਣਾਉਣ ਲੱਗ ਜਾਂਦੇ ਆ।
ਛਡਾਉਂਦੇ ਨਹੀਂ, ਕੁੱਟੀ ਜਾਂਦੇ ਆ।
ਹਾਂ।
ਅੱਜ ਐਕਸੀਡੈਂਟ ਹੋਇਆ ਵਾ, ਉਹ ਵੀਡੀਓ ਬਣਾਈ ਜਾਂਦੇ ਆ, ਉਹ ਛ- ਚੱਕਦਾ ਕੋਈ ਹੈ ਨਹੀਂ।
ਹਾਂ।
ਜੇ ਆਪਣੇ ਜੇ ਚੱਕ ਲਓ ਉਹਦੀ ਜਾਨ ਹੀ ਬਚ ਜੇ।
ਚੱਕਦਾ ਕੋਈ ਹੈ ਬਚ ਜੇ।
ਹੁਣ ਆਹ
ਨੀ ਮੇਰਾ ਫਤਿਹ।
ਧਰਮਕੋਟ ਦੇ ਨਾਲ ਖਾਨੀ ਕਿਹੜਾ ਪਿੰਡ ਆ,
ਹਾਂ।
ਰੋਸ਼ਨ ਕਿੱਧਰ ਗਿਆ?
ਤੇ ਵਿਚਾਰਾ ਉਹ ਟਰਾਲੀ ਦੇ ਫੇਟ।